ਤੁਸੀਂ ਦੇਖ ਰਹੇ ਹੋ ਰੋਪੜ ਦਾ satluj Dariya, ਜੋ ਕਿ ਆਪਣੇ ਪੂਰੇ ਉਫਾਨ ਤੇ ਹੈ। ਹਿਮਾਚਲ ਦੇ ਪਹਾੜਾਂ ਦਾ ਪਾਣੀ ਮੈਦਾਨੀ ਦਰਿਆਵਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ, ਜਿਸ ਨਾਲ ਪੰਜਾਬ ਦੇ ਵੱਡਾ ਖਤਰਾ ਮੰਡਰਾ ਰਿਹਾ ਹੈ। ਹਿਮਾਚਲ 'ਚ ਲਗਾਤਾਰ ਮੀਂਹ ਪੈਣ ਦੇ ਕਾਰਨ ਸਾਰਾ ਪਹਾੜਾਂ ਦਾ ਪਾਣੀ ਹੇਠਾਂ ਦਰਿਆ dam ਦੇ ਵਿੱਚ ਬੜੇ ਉਫਾਨ ਤੇ ਹੈ। ਪਰ ਤੁਸੀਂ ਦੇਖ ਸਕਦੇ ਹੋ ਇੱਕ ਲੜਕਾ ਜੋ ਕਿ ਦਰਿਆ ਦੇ ਵਿੱਚ ਗੱਭੇ ਖੜ੍ਹ ਕੇ ਮੱਛੀ ਪਕੜ ਰਿਹਾ ਹੈ। ਉਸ ਨੂੰ ਕੁਦਰਤ ਦੇ ਕਹਿਰ ਦਾ ਜਰਾ ਵੀ ਖੌਫ ਨਹੀਂ ਹੈ। ਹੁਣ ਇਸ ਵਿੱਚ ਗਲਤੀ ਕਿਸ ਦੀ ਹੈ, ਪ੍ਰਸ਼ਾਸਨ ਦੀ ਜਾਂ ਇਸ ਲੜਕੇ ਦੀ? ਪਾਣੀ ਦੇਖੋ ਕਿਸ ਤਰ੍ਹਾਂ ਪੂਰੇ ਉਫਾਨ ਦੇ ਉੱਤੇ ਹੈ, ਲਹਿਰਾਂ ਬਣ ਕੇ ਆ ਰਹੀਆਂ ਹਨ, ਲੇਕਿਨ ਇਸ ਨੂੰ ਜਰਾ ਵੀ ਖੌਫ ਨਹੀਂ ਹੈ। ਇਹ ਪਾਣੀ ਦੇ ਵਿੱਚ ਅੱਗੇ ਵੱਧਦਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਪਾਣੀ ਦੇ ਲੈਵਲ ਕਿੰਨਾ ਇਸ ਬੰਦੇ ਦੇ ਉੱਪਰ ਉੱਪਰ ਵੱਧ ਰਿਹਾ ਹੈ। ਪਾਣੀ ਦੇਖੋ ਇਹਦੇ ਕਮਰ ਤੱਕ ਪਹੁੰਚ ਰਿਹਾ, ਫਿਰ ਵੀ ਇਸ ਨੂੰ ਡਰ ਨਹੀਂ ਹੈ, ਅੱਗੇ ਅੱਗੇ ਵੱਧ ਰਿਹਾ ਹੈ।